ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਜ਼ਿਆਦਾ ਸੋਹਣੀ ਰਹੇਗੀ। ਵੈਸੇ ਤਾਂ ਕਹਿੰਦੇ ਹੁੰਦੇ ਨੇ ਕਿ ਮਾਂ ਨੂੰ ਆਪਣੇ ਸਾਰੇ ਬੱਚੇ ਸੋਹਣੇ ਲੱਗਦੇ ਨੇ, ਤਾਂ ਮੈਨੂੰ ਵੀ ਆਪਣੇ ਸਾਰੇ ਹੀ ਸੂਟ ਸੋਹਣੇ ਲੱਗਦੇ ਨੇ। ਤੇ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਜੀ। ਸਾਰੀ ਕਲੈਕਸ਼ਨ ਹੈਂਡ ਵਰਕ ਦੇ ਉੱਪਰ ਰਹੇਗੀ। ਕਿਸ ਫੈਬਰਿਕ ਦੇ ਉੱਪਰ ਆਪਾਂ ਨੇ ਇਹ ਵਾਲੇ ਜਿਹੜੇ ਵਰਕ ਕੀਤੇ ਹੋਏ ਨੇ ਹਨਾ, ਤੇ ਤੁਸੀਂ ਕਿਸ ਕਿਸ ਫੈਬਰਿਕ ਦੇ ਉੱਪਰ ਜਿਹੜਾ ਇਹ ਵਾਲਾ ਵਰਕ ਕਰਵਾ ਸਕਦੇ ਹੋ, ਤੇ ਤੁਹਾਨੂੰ ਆਪਾਂ ਜੋ ਵੀ ਆਪਣਾ ਫੈਬਰਿਕ ਹੈ ਜਾਂ ਵਰਕ ਹੈ, ਸਾਰੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਆ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਫਿਰ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਅਮਨ ਇਹ ਕਿਹੜਾ ਕੱਪੜਾ ਹੈ, ਤੁਸੀਂ ਸੈਮੀ ਲਗਾਈ ਜਾਂ ਤੁਸੀਂ ਪਿਓਰ ਲਗਾਈ, ਠੀਕ ਹੈ ਜੀ। ਤੇ ਆਪਾਂ ਜੋ ਵੀ ਦਾ ਹੁੰਦਾ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਕਲੀਅਰ ਕਰਦੇ ਹਾਂ। ਲਓ ਜੀ, ਅੱਜ ਤੁਹਾਨੂੰ ਪਹਿਲਾ ਸੂਟ ਦਿਖਾਉਂਦੇ ਆ। ਬਹੁਤ ਹੀ ਜ਼ਿਆਦਾ ਸੋਹਣਾ ਕਲਰ, ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਫੈਬਰਿਕ ਮੈਂ ਇੱਥੇ ਤੁਹਾਨੂੰ ਦੱਸ ਦਿੰਨੀ ਆ ਕਿ ਫੈਬਰਿਕ ਰਹੇਗਾ ਸੈਮੀ ਕਰੇਪ, ਠੀਕ ਹੈ ਜੀ। ਤੇ ਕੰਮ ਚੈੱਕ ਕਰੋ, ਕਲਰ ਥੋੜਾ ਬਹੁਤਾ ਵੀਡੀਓ ਦੇ ਵਿੱਚ ਚੇਂਜ ਆਂਦਾ, ਲੇਕਿਨ ਬੜਾ ਹੀ ਪਿਆਰਾ ਮਿੱਠਾ ਜਿਹਾ ਲਾਈਟ ਔਰੰਜ ਜਿਹਾ ਕਲਰ ਹੈ। ਤੇ ਤੁਸੀਂ ਵਰਕ ਚੈੱਕ ਕਰੋ, ਬਿਲਕੁਲ ਨੇੜੇ ਤੋਂ ਵਰਕ ਚੈੱਕ ਕਰਿਆ ਕਰੋ, ਠੀਕ ਹੈ, ਤੁਹਾਨੂੰ ਪ੍ਰੋਪਰ ਜਿਹੜਾ ਵਰਕ ਬਾਰੇ ਪਤਾ ਲੱਗ ਸਕੇ ਕਿ ਕੀ ਕੁਝ ਆਪਾਂ ਨੇ ਵਰਕ ਦੇ ਜਿਹੜਾ ਮਟੀਰੀਅਲ ਕੀ ਕੁਝ ਐਡ ਔਨ ਕੀਤਾ ਹੋਇਆ, ਠੀਕ ਹੈ। ਸਿੱਪੀ, ਕਰਦਾਨਾ, ਮੋਤੀ ਤੁਸੀਂ ਦੇਖ ਸਕਦੇ ਹੋ, ਦਬਕਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਸ ਤਰ੍ਹਾਂ ਇੱਕ ਇੱਕ ਫਲਾਰ ਆਪਣੀਆਂ ਬਾਹਾਂ ਦੇ ਉੱਪਰ ਹੈ, ਠੀਕ ਹੈ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਫਲਾਰ ਰਹਿਣਗੇ, ਛੋਟੇ ਵੀ ਔਰ ਵੱਡੇ ਵੀ। ਦੇਖੋ ਜੀ, ਬਹੁਤ ਪਿਆਰਾ ਪੀਸ ਬਣਿਆ ਹੋਇਆ। ਕਲਰ ਤੁਸੀਂ ਕਿਸੇ ਤੇ ਵੀ ਰੈਡੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਇਸੇ ਕਲਰ ਦੇ ਉੱਪਰ ਕਰਵਾਉਣਾ। ਅਗਰ ਮੈਂ ਗੱਲ ਕਰਾਂ ਤਾਂ ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ ਜੀ। ਤੁਸੀਂ ਇਸ ਨੂੰ ਜੋ ਤੁਸੀਂ ਕਲਰ ਲਾਈਕ ਕਰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਸੇਮ ਕਲਰ ਜਿਹੜਾ ਤੁਹਾਨੂੰ ਰੈਡੀ ਕਰਕੇ ਦਵਾਂਗੇ। ਬਹੁਤ ਪਿਆਰੇ ਫਲਾਰ ਬਣੇ ਹੋਏ ਨੇ, ਠੀਕ ਹੈ। ਬਹੁਤ ਸੋਹਣਾ ਕੰਮ ਜਿਹੜਾ ਵਿੱਚ ਛੋਟਾ ਛੋਟਾ ਕੀਤਾ ਗਿਆ। ਔਰ ਰਹੀ ਗੱਲ ਸਟਿਚਿੰਗ ਦੀ, ਤੁਸੀਂ ਸਟਿਚਿੰਗ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਪੱਟੀ ਲਗਾ ਕੇ ਆਪਾਂ ਜਿਹੜੀ ਸਟਿਚਿੰਗ ਕੀਤੀ ਹੋਈ ਹੈ, ਠੀਕ ਹੈ। ਹੁਣ ਇੱਥੇ ਕਾਫੀ ਮੈਸੇਜ ਵੀ ਕਈ ਵਾਰੀ ਆਉਂਦੇ ਕਿ ਅਮਨ ਤੁਸੀਂ ਲਾਈਨਿੰਗ ਕਿਹੜੀ ਐਡ ਔਨ ਕਰਦੇ ਹੋ। ਲਾਈਨਿੰਗ ਜਿਹੜੀ ਆਪਾਂ ਐਡ ਔਨ ਕਰਦੇ ਹਾਂ ਜੀ, ਉਹ ਟਾਪਟਾ ਦੀ ਹੀ ਕਰਦੇ ਹਾਂ, ਕਿਉਂਕਿ ਟਾਪਟਾ ਨੇ ਇੱਕ ਤਾਂ ਤੁਹਾਡੀ ਫਿਟਿੰਗ ਬੜੀ ਅੱਛੀ ਆਉਂਦੀ ਹੈ, ਔਰ ਦੂਸਰੀ ਗੱਲ ਤੁਸੀਂ ਜਿੱਦਾਂ ਕਈ ਵਾਰ ਆਪਾਂ ਘਰੇ ਵਾਸ਼ ਕਰ ਲੈਂਦੇ ਹਾਂ ਹਨਾ, ਈਜ਼ੀ ਵਾਸ਼ ਕਰ ਲੈਂਦੇ ਹਾਂ, ਸ਼ੈਂਪੂ ਵਾਸ਼ ਕਰ ਲੈਂਦੇ, ਤਾਂ ਟਾਪਟਾ ਜਿਹੜਾ ਉਹ ਸ਼ਰਿੰਕ ਨਹੀਂ ਹੁੰਦਾ ਹੈਗਾ, ਕਿਉਂਕਿ ਉਹ ਡਾਈ ਕੀਤਾ ਹੁੰਦਾ ਬਕਾਇਦਾ, ਔਰ ਜੋ ਵੀ ਸ਼ਰਿੰਕਿੰਗ ਦੀ ਪ੍ਰੋਬਲਮ ਹੁੰਦੀ ਉਹ ਸਾਰੀ ਡਾਈ ਦੇ ਵਿੱਚ ਚਲੀ ਜਾਂਦੀ ਹੈ। ਤੇ ਲਓ ਜੀ, ਇਹਦੇ ਨਾਲ ਜਿਹੜੀ ਰਹੇਗੀ ਸਲਵਾਰ, ਇਸ ਤਰ੍ਹਾਂ ਸਲਵਾਰ ਦੇ ਉੱਪਰ ਕੰਮ ਰਹੇਗਾ। ਹੁਣ ਤੁਸੀਂ ਸਲਵਾਰ ਦੇ ਉੱਪਰ ਕੰਮ ਚੈੱਕ ਕਰੋ, ਔਰ ਜਿਹੜੀ ਆਪਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੋਤੀ ਦਾ ਕੰਮ ਕੀਤਾ ਗਿਆ, ਇੱਕ ਇੱਕ ਚੀਜ਼ ਹੈ ਮੜ ਕੇ ਲਗਾਈ ਗਈ ਹੈ। ਬਹੁਤ ਪਿਆਰਾ ਜਿਹਾ ਕੰਮ ਹੈ, ਪੂਰੀ ਸਲਵਾਰ ਦੇ ਉੱਪਰ ਰਹੇਗਾ। ਤੁਸੀਂ ਦੂਰੋਂ ਵੀ ਦੇਖ ਸਕਦੇ ਹੋ ਵੀ ਬਹੁਤ ਪਿਆਰਾ ਜਿਹਾ ਕੰਮ ਕੀਤਾ ਹੋਇਆ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾਓ, ਜੋ ਤੁਹਾਡਾ ਦਿਲ ਕਰਦਾ ਹੈ, ਠੀਕ ਹੈ। ਅਗਰ ਤੁਸੀਂ ਬਾਟਮ ਦਾ ਵਰਕ ਨਹੀਂ ਲਾਈਕ ਕਰਦੇ, ਠੀਕ ਹੈ, ਤੁਸੀਂ ਬਾਟਮ ਦਾ ਵਰਕ ਜਿਹੜਾ ਸਕਿਪ ਕਰਵਾ ਸਕਦੇ ਹੋ। ਅਗਰ ਤੁਸੀਂ ਐਜ਼ it ਹੀ ਬਣਾਉਣਾ ਚਾਹੁੰਦੇ ਹੋ ਤਾਂ ਐਜ਼ it ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਲਓ ਜੀ, ਦੁਪੱਟਾ ਰਹੇਗਾ ਪਿਓਰ ਕਮਲ ਚਨੌਨ ਦਾ, ਠੀਕ ਹੈ। ਤੇ ਇਸ ਤਰ੍ਹਾਂ ਦੁਪੱਟੇ ਨੂੰ ਆਪਾਂ ਜਿਹੜੀ ਲੈਸ਼ ਐਡ ਔਨ ਕੀਤੀ ਹੋਈ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਲੈਸ਼ ਹੈ ਜੀ।
ਬਿਲਕੁਲ ਇੱਕ ਇੱਕ ਛੋਟੀ ਛੋਟੀ ਚੀਜ਼ ਦਾ ਆਪਾਂ ਧਿਆਨ ਰੱਖ ਕੇ ਦੁਪੱਟੇ ਰੈਡੀ ਕਰਦੇ। ਇਸ ਤਰ੍ਹਾਂ ਗੋਟਾ ਪੱਤੀ ਨਾਲ ਤੁਸੀਂ ਦੇਖ ਸਕਦੇ ਹੋ ਦੁਪੱਟਾ ਡਿਜ਼ਾਈਨ ਕੀਤਾ ਗਿਆ ਔਰ ਸੈਕਿੰਡ ਇਸ ਤਰ੍ਹਾਂ ਅੱਛੀ ਕੁਆਲਿਟੀ ਦਾ ਟਿਸ਼ੂ ਜਿਹੜਾ ਆਪਾਂ ਇੱਥੇ ਦੁਪੱਟੇ ਨੂੰ ਫਿਨਿਸ਼ਿੰਗ ਜਿਹੜੀ ਦਿੱਤੀ ਹੋਈ ਹੈ। ਇਦਾਂ ਨਹੀਂ ਹੈਗਾ ਕਿ ਹਲਕੀ ਕੁਆਲਿਟੀ ਦਾ, ਬਹੁਤ ਕੁਝ ਇਦਾਂ ਦਾ ਆਉਂਦਾ ਹਲਕੀ ਕੁਆਲਿਟੀ ਦੇ ਵਿੱਚ, ਬਟ ਅਸੀਂ ਹਮੇਸ਼ਾ ਹੀ ਤੁਹਾਡੇ ਵਾਸਤੇ ਚਾਹੇ ਉਹ ਸੈਮੀ ਫੈਬਰਿਕ ਹੋਵੇ, ਚਾਹੇ ਉਹ ਪਿਓਰ ਦੇ ਵਿੱਚ ਹੋਵੇ, ਅੱਛੀ ਕੁਆਲਿਟੀ ਦਾ ਫੈਬਰਿਕ ਜਿਹੜਾ ਤੁਹਾਨੂੰ ਆਪਾਂ ਦੇ ਰਹੇ ਹਾਂ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਪੀਸ ਬਣਿਆ ਹੋਇਆ ਜੀ, ਦੁਪੱਟਾ ਬਹੁਤ ਪਿਆਰਾ ਏ, ਠੀਕ ਹੈ। ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਦੁਪੱਟੇ ਤੇ ਆਪਾਂ ਕੰਮ ਨਹੀਂ ਕਰਵਾਉਂਦੇ, ਸੂਟ ਦੇ ਉੱਪਰ ਆਪਾਂ ਕੰਮ ਕਰਵਾਉਂਦੇ ਆ, ਤਾਂ ਇਸ ਕਰਕੇ ਸਾਨੂੰ ਦੁਪੱਟੇ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਕਿ ਦੁਪੱਟਾ ਸਾਡਾ ਜਿਹੜਾ ਸੋਹਣਾ ਕਿਸ ਤਰ੍ਹਾਂ ਬਣ ਸਕਦਾ। ਹੁਣ ਤੁਸੀਂ ਇਹ ਲੈਸ ਚੈੱਕ ਕਰੋ, ਜਿਸ ਤਰ੍ਹਾਂ ਸਾਡੇ ਸੂਟ ਦੇ ਵਿੱਚ ਦੋ ਤਰ੍ਹਾਂ ਦਾ ਮੋਤੀ ਆਪਾਂ ਐਡ ਔਨ ਕੀਤਾ, ਉਸੇ ਤਰ੍ਹਾਂ ਹੀ ਦੁਪੱਟੇ ਦੇ ਉੱਪਰ ਆਪਾਂ ਲੈਸ ਜਿਹੜੀ ਐਡ ਕੀਤੀ ਹੋਈ ਹੈ। ਇਹਨਾਂ ਚੀਜ਼ਾਂ ਨੂੰ ਡਿਸਾਈਡ ਕਰਨ ਨੂੰ ਕਾਫੀ ਜ਼ਿਆਦਾ ਟਾਈਮ ਲੱਗ ਜਾਂਦਾ। ਕਈ ਵਾਰ ਸਾਨੂੰ ਲੈਸ ਆਪਣੇ ਕੋਲੋਂ ਨਹੀਂ ਵੀ ਮਿਲਦੀ, ਸਾਨੂੰ ਕਿਤੋਂ ਹੋਰ ਮੰਗਵਾਉਣੀ ਪੈਂਦੀ ਹੈ, ਠੀਕ ਹੈ ਜੀ। ਬਹੁਤ ਜ਼ਿਆਦਾ ਧਿਆਨ ਰੱਖ ਕੇ ਜਿਹੜੇ ਬੁਟੀਕ ਦੇ ਪੀਸ ਰੈਡੀ ਹੁੰਦੇ ਨੇ, ਇਦਾਂ ਨਹੀਂ ਹੈਗਾ ਕਿ ਜੋ ਦਿਲ ਚ ਆਇਆ ਤੇ ਉਹੀ ਆਪਾਂ ਨੇ ਕਰ ਦਿੱਤਾ, ਠੀਕ ਹੈ। ਕਾਫੀ ਜ਼ਿਆਦਾ ਚੇਂਜ ਆ ਰਿਹਾ, ਉਹ ਤੇ ਬਹੁਤ ਹੀ ਜ਼ਿਆਦਾ ਲਾਈਟ ਆ ਰਿਹਾ, ਬਟ ਜਿਹੜਾ ਕਲਰ ਮੇਰੇ ਕੋਲ ਨਾ ਤਾਂ ਇਹ ਜ਼ਿਆਦਾ ਡਾਰਕ ਹੈ, ਇਹ ਵੀ ਬੜਾ ਹੀ ਪਿਆਰਾ ਜਿਹਾ ਕਲਰ ਹੈ, ਠੀਕ ਹੈ। ਬਹੁਤ ਸੋਹਣਾ ਕਲਰ ਹੈ, ਜਿਹਨੂੰ ਮੈਂ ਕਹਾਂਗੀ ਮਿੱਠਾ ਲਾਈਟ ਔਰੰਜ ਜਿਹਾ ਕਲਰ ਇਹ। ਪਤਾ ਨਹੀਂ ਕਿਉਂ ਵੀਡੀਓ 'ਚ ਕਲਰ ਸ਼ੇਡ ਕਿਉਂ ਚੇਂਜ ਹੋ ਰਿਹਾ, ਠੀਕ ਹੈ ਜੀ। ਤੇ ਤੁਸੀਂ ਦੇਖ ਲਿਆ ਜੀ, ਇਹ ਆਪਾਂ ਕੀਤਾ ਹੋਇਆ ਸੈਮੀ ਕਰੇਪ ਦੇ ਉੱਪਰ ਰੈਡੀ, ਬਹੁਤ ਪਿਆਰੀ ਅੱਛੀ ਕੁਆਲਿਟੀ ਦੀ ਜਿਹੜੀ ਇਹਨੂੰ ਆਪਾਂ ਨੇ ਕਰੇਪ ਜਿਹੜੀ ਲਗਾਈ ਹੋਈ ਹੈ, ਠੀਕ ਹੈ। ਤੁਸੀਂ ਇਸ ਨੂੰ ਪਿਓਰ ਤੇ ਕਰਵਾ ਸਕਦੇ ਹੋ, ਤੁਸੀਂ ਸੈਮੀ ਕਰੇਪ ਦੇ ਉੱਪਰ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ, ਜੋ ਫੈਬਰਿਕ ਤੁਸੀਂ ਲਾਈਕ ਕਰਦੇ ਤੁਸੀਂ ਉਸ ਦੇ ਉੱਪਰ ਇਸ ਨੂੰ ਕਰਵਾ ਸਕਦੇ ਹੋ। ਲੋ ਜੀ, ਅਗਲਾ ਸੂਟ, ਇਹ ਵੀ ਸਾਡੀ ਇੱਕ ਹੀ ਭੈਣ ਦੇ ਸੂਟ ਨੇ ਸਾਰੇ। ਇਹਦੇ ਵਿੱਚ ਸਿਰਫ ਇੱਕ ਅੱਧਾ ਸੂਟ ਕਿਸੇ ਹੋਰ ਭੈਣ ਦਾ ਹੋਣਾ, ਬਾਕੀ ਸਾਰੇ ਇੱਕ ਭੈਣ ਦੇ ਨੇ। ਕਾਫੀ ਜ਼ਿਆਦਾ ਸੂਟ ਨੇ ਇੱਕ ਭੈਣ ਦੇ, ਬਾਕੀ ਸਾਨੂੰ ਤੁਹਾਨੂੰ ਨੇ ਆਪਾਂ ਉਹ ਨੈਕਸਟ ਵੀਡੀਓ ਵਿੱਚ ਦਿਖਾਵਾਂਗੇ। ਲਓ ਜੀ, ਇਹ ਸਾਡਾ ਡਿਜ਼ਾਈਨ ਕਾਫੀ ਵਾਰ ਬਣ ਚੁੱਕਿਆ ਜੀ ਔਰ ਇਸ ਵਾਰ ਆਪਾਂ ਜਿਹੜਾ ਕਲਰ ਕੰਟਰਾਸਟ ਉਹ ਆਪਾਂ ਨੇ ਚੇਂਜ ਕੀਤਾ ਹੈ। ਹਰ ਵਾਰ ਤੁਸੀਂ ਦੇਖਿਆ ਇਹਦੇ ਵਿੱਚ ਔਰੇਂਜ ਦੀ ਜਗ੍ਹਾ ਤੇ ਆਪਾਂ ਜਾਂ ਵਾਈਨ ਜਾਂ ਬਲੂ ਕਲਰ ਐਡ ਔਨ ਕਰਦੇ, ਬਟ ਇਸ ਵਾਰ ਆਪਾਂ ਬੜਾ ਹੀ ਪਿਆਰਾ ਔਰੇਂਜ ਆ ਜਿਹੜਾ ਐਡ ਔਨ ਕੀਤਾ ਹੋਇਆ। ਹੁਣ ਤੁਸੀਂ ਦੇਖੋ ਜੀ, ਇਸ ਤਰ੍ਹਾਂ ਰਹੇਗਾ ਆਪਣੀਆਂ ਬਾਹਾਂ ਦੇ ਉੱਪਰ ਕੰਮ ਔਰ ਕੰਮ ਦੀ ਸਫਾਈ ਚੈੱਕ ਕਰੋ, ਬਹੁਤ ਪਿਆਰਾ ਕੰਮ ਕੀਤਾ ਹੋਇਆ, ਬਹੁਤ ਜ਼ਿਆਦਾ ਸਾਫ ਸੁਥਰਾ ਕੰਮ ਹੈ, ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੇਗਾ ਸਾਡਾ ਔਰ ਫੈਬਰਿਕ ਅੱਛੀ ਕੁਆਲਿਟੀ ਦਾ, ਠੀਕ ਹੈ ਜੀ। ਅਗਰ ਫੈਬਰਿਕ ਅੱਛੀ ਕੁਆਲਿਟੀ ਦਾ ਆਪਾਂ ਲਗਾ ਰਹੇ ਹਾਂ ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜਾ ਤੁਹਾਨੂੰ ਵਰਕ ਦਾ ਮਟੀਰੀਅਲ ਉਹ ਵੀ ਅੱਛੀ ਕੁਆਲਿਟੀ ਦਾ ਹੀ ਉੱਪਰ ਲਗਾਵਾਂਗੇ ਆਪਾਂ। ਨੈਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਿੰਪਲ ਜਿਹਾ ਡੀਸੈਂਟ ਜਿਹਾ ਆਪਾਂ ਨੇ ਜਿਹੜਾ ਨੈਕ ਰੈਡੀ ਕੀਤਾ ਹੋਇਆ ਇੱਥੇ ਪੋਟਲੀ ਬਟਨ ਦੇ ਕੇ ਔਰ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਸੈਂਟਰ ਪੈਨਲ, ਠੀਕ ਹੈ। ਔਰ ਨਾਲ ਹੀ ਤੁਸੀਂ ਦੇਖ ਸਕਦੇ ਹੋ ਆਪਣੇ ਘੇਰੇ ਕੋਲੇ ਦੋ ਬੜੀਆਂ ਹੀ ਪਿਆਰੀਆਂ ਅੰਬੀਆਂ ਔਰ ਅੰਬੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੜੀਆਂ ਸੋਹਣੀਆਂ ਚਿੜੀਆਂ ਬਣੀਆਂ ਹੋਈਆਂ ਨੇ ਔਰ ਕੰਮ ਤੁਸੀਂ ਚੈੱਕ ਕਰੋ, ਬੜਾ ਹੀ ਪਿਆਰਾ ਜਿਹਾ ਕੰਮ ਜਿਹੜਾ ਕੀਤਾ ਹੋਇਆ ਜੀ ਇਸ ਤਰ੍ਹਾਂ।
ਤੇ ਕੰਮ ਤੁਸੀਂ ਪ੍ਰੋਪਰ ਚੈੱਕ ਕਰੋ, ਦੂਰ ਤੋਂ ਚੈੱਕ ਕਰੋ ਕਿ ਪੀਸ ਦੀ ਜਿਹੜੀ ਲੁੱਕ ਹੈ ਬਹੁਤ ਜ਼ਿਆਦਾ ਪਿਆਰੀ ਬਣੀ ਹੋਈ ਹੈ। ਤੁਸੀਂ ਇਹ ਸੂਟ ਜਿਹੜੇ ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ। ਇਦਾਂ ਨਹੀਂ ਹੈਗਾ ਕਿ ਤੁਸੀਂ ਇਹ ਛੋਟੇ-ਮੋਟੇ ਫੰਕਸ਼ਨ ਤੇ ਵੇਅਰ ਕਰੋਗੇ, ਨੋ। ਜ਼ਰੂਰੀ ਨਹੀਂ ਕਿ ਹੁੰਦਾ ਕਿ ਹੈਵੀ ਵਰਕ ਹੋਇਆ ਹੋਵੇ ਤਾਂ ਫੇਰ ਹੀ ਆਪਾਂ ਕਿਸੇ ਪਾਰਟੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ। ਕਈ ਵਾਰ ਸਿੰਪਲ ਸੋਬਰ ਸਮਾਰਟ ਸੂਟ ਜਿਹੜੇ ਨੇ ਉਹ ਵੀ ਆਪਾਂ ਨੂੰ ਬਹੁਤ ਪਿਆਰੀ ਲੁੱਕ ਦਿੰਦੇ ਨੇ। ਘੇਰੇ ਦੇ ਉੱਪਰ ਕੰਮ ਰਹੇਗਾ, ਬਾਹਾਂ ਦੇ ਉੱਪਰ ਆਪਾਂ ਦੇਖੋ ਬਹੁਤ ਸੋਹਣਾ ਕੰਮ ਕੀਤਾ ਹੋਇਆ, ਹੈਵੀ ਕੰਮ ਹੈ ਬਾਹਾਂ ਦੇ ਉੱਪਰ, ਠੀਕ ਹੈ ਜੀ। ਤੇ ਨਾਲ ਹੀ ਆਪਾਂ ਇਹਦੇ ਸਲਵਾਰ ਰੈਡੀ ਕੀਤੀ, ਸਲਵਾਰ ਦੇ ਉੱਪਰ ਵੀ ਕੰਮ ਹੈ ਇਸ ਤਰ੍ਹਾਂ। ਜੋ ਸਾਡੀਆਂ ਬਾਹਾਂ ਦੇ ਉੱਪਰ ਕੰਮ ਹੈ, ਜੋ ਸਾਡੇ ਸੈਂਟਰ ਪੈਨਲ ਬਣਿਆ ਹੋਇਆ ਉਹੀ ਆਪਾਂ ਨੇ ਸਲਵਾਰ ਦੇ ਉੱਪਰ ਕੀਤਾ ਹੋਇਆ। ਤੇ ਫੈਬਰਿਕ ਰਹੇਗਾ ਜੀ ਸ਼ਿਮਰ, ਅੱਛੀ ਕੁਆਲਿਟੀ ਦੀ ਸ਼ਿਮਰ ਹੈ। ਜਿੰਨੇ ਵੀ ਪੀਸ ਹੁਣ ਤੱਕ ਬਣਾਏ ਨੇ ਸ਼ਿਮਰ ਦੇ ਉੱਪਰ ਹੀ ਬਣਾਏ ਨੇ, ਜਾਂ ਇੱਕ ਆਪਾਂ ਬਣਾਏ ਸੀ ਪਿਓਰ ਕਰੇਪ ਦੇ ਉੱਪਰ, ਠੀਕ ਹੈ। ਤੁਸੀਂ ਇਸ ਨੂੰ ਕਰੇਪ ਤੇ ਵੀ ਬਣਾ ਸਕਦੇ ਹੋ, ਸਿਲਕ ਤੇ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਨਾਲ ਆਪਾਂ ਔਰੇਂਜ ਕਲਰ ਦੀ ਪੇਸਟਿੰਗ ਜਿਹੜੀ ਕੀਤੀ ਹੋਈ ਹੈ, ਬਹੁਤ ਸੋਹਣਾ ਸੂਟ ਬਣ ਰਿਹਾ ਜੀ ਆਪਣਾ, ਲੁੱਕ ਵਾਈਜ਼ ਬਹੁਤ ਪਿਆਰਾ ਲੱਗ ਰਿਹਾ, ਕਿਉਂਕਿ ਕਲਰ ਕੰਟਰਾਸਟ ਹਮੇਸ਼ਾ ਹੀ ਤੁਸੀਂ ਦੇਖਿਆ ਸਾਡੇ ਚੈਨਲ ਤੇ ਲਾਈਟ ਐਂਡ ਡਾਰਕ ਦੇ ਕਲਰ ਕੰਟਰਾਸਟ ਆਪਾਂ ਨੇ ਕੀਤੇ ਹੁੰਦੇ ਨੇ। ਲੋ ਜੀ ਦੁਪੱਟਾ ਬਹੁਤ ਸੋਹਣਾ ਦੁਪੱਟਾ ਆਪਾਂ ਬੜਾ ਹੀ ਪਿਆਰਾ ਜਿਹਾ ਅਲੱਗ ਜਿਹਾ ਦੁਪੱਟਾ ਰੈਡੀ ਕੀਤਾ। ਜੋ ਸਾਡੀ ਸ਼ਰਟ ਦਾ ਸੂਟ ਦਾ ਫੈਬਰਿਕ ਉਹ ਆਪਾਂ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਐਡ ਔਨ ਕੀਤਾ ਹੋਇਆ, ਔਰ ਦੁਪੱਟੇ ਨੂੰ ਬਹੁਤ ਹੀ ਜ਼ਿਆਦਾ ਸੋਹਣੀ ਲਾਈਟ ਜੀ ਆਪਾਂ ਨੇ ਲੈਸ਼ ਜਿਹੜੀ ਐਡ ਔਨ ਕੀਤੀ ਹੋਈ ਹੈ ਇਸ ਤਰ੍ਹਾਂ, ਨਾਲ ਫਿਨਿਸ਼ਿੰਗ ਪੱਟੀ ਦੇ ਕੇ ਨਾਲ ਆਪਾਂ ਇਸ ਤਰ੍ਹਾਂ ਲੈਸ਼ ਐਡ ਕੀਤੀ ਹੋਈ ਹੈ, ਔਰ ਨਾਲ ਹੀ ਆਪਾਂ ਗੋਟਾ ਪੱਤੀ ਦੀਆਂ ਲਾਈਨਾਂ ਦਿੱਤੀਆਂ ਹੋਈਆਂ ਨੇ, ਠੀਕ ਹੈ ਜੀ। ਬਹੁਤ ਪਿਆਰਾ ਹੈ, ਕਲਰ ਕੰਟਰਾਸਟ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਤੁਸੀਂ ਅਗਰ ਫੈਬਰਿਕ ਚੇਂਜ ਕਰਨਾ ਚਾਹੁੰਦੇ ਹੋ, ਕਲਰ ਚੇਂਜ ਕਰਨਾ ਚਾਹੁੰਦੇ ਹੋ, ਤੁਹਾਡੀ ਚੁਆਇਸ ਰਹੇਗੀ। ਅਗਰ ਤੁਸੀਂ ਐਜ਼ it ਵੀ ਬਣਾਉਂਦੇ ਹੋ ਤਾਂ ਬਹੁਤ ਪਿਆਰਾ ਬਣੇਗਾ। ਕੰਮ ਤੁਸੀਂ ਚੈੱਕ ਕਰੋ, ਦਰਦੋਜੀ ਦਾ ਕੰਮ ਇਹਦੇ ਵਿੱਚ ਕੀਤਾ ਹੋਇਆ, ਕਿੰਨਾ ਸਾਫ ਸੁਥਰਾ ਕੰਮ ਹੈ। ਦੇਖੋ ਜੀ, ਇੱਕ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ। ਤੇ ਤੁਸੀਂ ਦੇਖ ਸਕਦੇ ਹੋ ਦੁਪੱਟਾ ਬਹੁਤ ਸੋਹਣਾ ਲੱਗ ਰਿਹਾ, ਔਰੇਂਜ ਕਲਰ ਦਾ, ਡਾਰਕ ਔਰੇਂਜ ਕਲਰ ਆਪਾਂ ਦੁਪੱਟੇ ਦਾ ਐਡ ਔਨ ਕੀਤਾ ਹੋਇਆ। ਤੁਸੀਂ ਅਗਰ ਇਹ ਕਲਰ ਨਹੀਂ ਲਾਈਕ ਕਰਦੇ ਜਾਂ ਇਹ ਤੁਹਾਨੂੰ ਡਾਰਕ ਲੱਗ ਰਿਹਾ ਹਨਾ, ਤਾਂ ਤੁਸੀਂ ਕੋਈ ਵੀ ਕਲਰ ਕੰਟਰਾਸਟ ਇਹਦੇ ਵਿੱਚ ਐਡ ਔਨ ਕਰਵਾ ਸਕਦੇ ਹੋ। ਬੇਬੀ ਪਿੰਕ ਕਰਵਾ ਸਕਦੇ ਹੋ, ਮਜੰਟਾ ਕਰਵਾ ਸਕਦੇ ਹੋ, ਬਲੂ ਕਲਰ ਕਰਵਾ ਸਕਦੇ ਹੋ, ਪੀਕੋਕ ਕਲਰ ਕਰਵਾ ਸਕਦੇ ਹੋ, ਠੀਕ ਹੈ ਜੀ। ਜੋ ਤੁਸੀਂ ਲਾਈਕ ਕਰੋਗੇ ਉਹੀ ਆਪਾਂ ਤੁਹਾਨੂੰ ਬਣਾ ਕੇ ਦਵਾਂਗੇ। ਬਹੁਤ ਪਿਆਰਾ ਪੀਸ ਬਣਿਆ ਹੋਇਆ, ਪਰਸਨਲੀ ਮੈਨੂੰ ਬਹੁਤ ਸੋਹਣੇ ਲੱਗਦੇ ਨੇ ਪੀਸ, ਕਿਉਂਕਿ ਅਸੀਂ ਜੋ ਵੀ ਚੀਜ਼ ਰੈਡੀ ਕਰਦੇ ਹਾਂ ਜੀ ਬਹੁਤ ਸੋਚ ਸਮਝ ਕੇ ਕਰਦੇ ਹਾਂ। ਕਈ ਵਾਰ ਭੈਣਾਂ ਕਾਫੀ ਇਦਾਂ ਦੇ ਡਿਜ਼ਾਈਨ ਭੇਜ ਦਿੰਦੇ ਨੇ, ਬਟ ਉਹਨੂੰ ਅਸੀਂ ਆਪ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਰੈਡੀ ਕਰ ਸਕਦੇ ਹਾਂ ਤੇ ਉਹ ਅਸੀਂ ਆਪ ਸੋਚ ਕੇ ਫਿਰ ਆਪਾਂ ਉਹਦੇ ਵਿੱਚ ਜੋ ਵੀ ਸਾਨੂੰ ਐਡ ਔਨ ਕਰਨਾ ਚਾਹੀਦਾ ਆਪਾਂ ਜ਼ਰੂਰ ਕਰਦੇ ਹਾਂ, ਕਿਉਂਕਿ ਇਦਾਂ ਨਹੀਂ ਹੈਗਾ ਕਿ ਤੁਹਾਨੂੰ ਕੁਝ ਵੀ ਬਣਾ ਕੇ ਦੇ ਦਈਏ ਇਸ ਤਰ੍ਹਾਂ। ਸਾਡਾ ਵੀ ਬੁਟੀਕ ਦਾ ਦੇਖੋ ਤੁਹਾਨੂੰ ਪਤਾ ਆਨਲਾਈਨ ਸਾਰਾ ਕੰਮ ਹੈ ਹਨਾ, ਤੇ ਤੁਸੀਂ ਵੀ ਵੀਡੀਓ ਟਾਈਮ ਕੱਢ ਕੇ ਦੇਖਦੇ ਹੋ, ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਕੁਝ ਨਾ ਕੁਝ ਦੇਖਣ ਨੂੰ ਮਿਲੇ ਹਨਾ ਵੀ ਕੀ ਇਹਨਾਂ ਨੇ ਰੈਡੀ ਕੀਤਾ ਹੈ। ਲਓ ਜੀ, ਇਹ ਵੀ ਆਪਾਂ ਸੈਮੀ ਕਰੇਪ ਦੇ ਉੱਪਰ ਰੈਡੀ ਕੀਤਾ। ਬੜਾ ਹੀ ਸੋਹਣਾ ਜਿਹਾ ਕਲਰ ਹੈ, ਲਾਈਟ ਜਿਹਾ ਕਲਰ ਹੈ, ਲਾਈਟ ਪੀਚੀ ਅਗਰ ਮੈਂ ਕਹਾਂ ਵੀ ਅਨੀਅਨ ਸ਼ੇਡ ਜਿਹਨੂੰ ਮੈਂ ਕਹਾਂ, ਉਹ ਵਾਲਾ ਕਲਰ ਹੈ ਜੀ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ, ਬੜਾ ਹੀ ਸੋਹਣਾ ਸਿੰਪਲ ਸੋਬਰ ਜਿਹਾ ਕੰਮ ਹੈ। ਇਹਦੇ ਵਿੱਚ ਆਪਾਂ ਥ੍ਰੈਡ ਐਡ ਕੀਤਾ ਜੀ ਗ੍ਰੀਨ ਕਲਰ, ਕਿਉਂਕਿ ਅਨੀਅਨ ਸ਼ੇਡ ਦਾ ਟ੍ਰੈਂਡ ਕਾਫੀ ਜ਼ਿਆਦਾ ਹੋ ਗਿਆ ਤੇ ਇਸ ਨੂੰ ਆਪਾਂ ਨੇ ਕੁਝ ਨਵਾਂ ਕਲਰ ਦੇ ਕੇ ਜਿਹੜੀ ਕਲਰ ਸ਼ੇਡ ਵਿੱਚ ਐਡ ਆਨ ਕੀਤੀ ਹੋਈ ਹੈ। ਇਸ ਤਰ੍ਹਾਂ ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਹੈ ਜੀ। ਤੁਸੀਂ ਦੇਖਦੇ ਹੋ ਕਿ ਸਾਡੀ ਸਟਿਚਿੰਗ ਦੇ ਬਿਨਾ ਫਿਨਿਸ਼ਿੰਗ ਪੱਟੀ ਤੋਂ ਕੋਈ ਵੀ ਸੂਟ ਆਪਾਂ ਨਹੀਂ ਰੈਡੀ ਕਰਦੇ। ਫਿਨਿਸ਼ਿੰਗ ਪੱਟੀ ਨਾਲ ਸਾਡੇ ਸੂਟ ਜਿਹੜੀ ਗ੍ਰੇਸ ਹੈ ਬਹੁਤ ਜ਼ਿਆਦਾ ਸੋਹਣੀ ਬਣਦੀ ਹੈ। ਇਸ ਤਰ੍ਹਾਂ ਬਾਹਾਂ ਤੇ, ਘੇਰੇ ਤੇ, ਪੂਰੀ ਸ਼ਰਟ ਦੇ ਵਿੱਚ ਸਿੱਪੀ ਮੋਤੀ ਦਾ ਕੰਮ ਕੀਤਾ ਗਿਆ। ਬੜਾ ਹੀ ਸੋਹਣਾ ਜਿਹਾ ਸਿੰਪਲ ਸੋਬਰ ਜਿਹਾ ਪੀਸ ਬਣਿਆ ਹੋਇਆ। ਸਿੰਪਲ ਸੋਬਰ ਮਤਲਬ ਇਹ ਨਹੀਂ ਹੈਗਾ ਕਿ ਇਹ ਤੁਸੀਂ ਕਿਸੇ ਪਾਰਟੀ ਫੰਕਸ਼ਨ ਤੇ ਵੇਅਰ ਨਹੀਂ ਕਰ ਸਕਦੇ, ਤੁਸੀਂ ਕਿਸੇ ਵੀ ਫੰਕਸ਼ਨ ਦੇ ਉੱਪਰ ਇਸ ਨੂੰ ਵੇਅਰ ਕਰ ਸਕਦੇ ਹੋ। ਕਲਰ ਬਹੁਤ ਪਿਆਰਾ, ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ ਤੁਸੀਂ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਅਗਰ ਕਲਰ ਇਹ ਰੱਖਣਾ ਚਾਹੁੰਦੇ, ਤੁਹਾਨੂੰ ਡਿਜ਼ਾਈਨ ਨਹੀਂ ਪਸੰਦ, ਤੁਸੀਂ ਡਿਜ਼ਾਈਨ ਚੇਂਜ ਕਰ ਸਕਦੇ ਹੋ। ਨਾਲ ਇਹਦੇ ਰਹੇਗੀ ਜੀ ਸਲਵਾਰ ਔਰ ਨਾਲ ਇਹਦੇ ਦੁਪੱਟਾ ਜਿਹੜਾ ਪਿਓਰ ਕਮਲ ਦਾ ਰਹੇਗਾ। ਇਸ ਤਰ੍ਹਾਂ ਦੁਪੱਟੇ ਹਮੇਸ਼ਾ ਹੀ ਤੁਹਾਨੂੰ ਸਾਡੇ ਖੁੱਲੇ ਡੁੱਲੇ ਮਿਲਣਗੇ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਬਹੁਤ ਸੋਹਣੀ ਆਪਾਂ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ, ਜੋ ਸਾਡੇ ਸੂਟ ਦੇ ਵਿੱਚ ਕੰਮ ਹੈ ਉਸੇ ਤਰ੍ਹਾਂ ਦੀ ਆਪਾਂ ਦੁਪੱਟੇ ਦੇ ਉੱਪਰ ਲੈਸ ਐਡ ਕੀਤੀ ਹੈ, ਠੀਕ ਹੈ ਜੀ। ਤੁਸੀਂ ਦੁਪੱਟਾ ਕੰਟਰਾਸਟ ਵੀ ਕਰਵਾ ਸਕਦੇ ਹੋ। ਵੈਸੇ ਜਿਹੜਾ ਅੱਜ ਦਾ ਟਾਈਮ ਹੈ, ਮੈਨੂੰ ਲੱਗਦਾ ਕਿ ਉਹ ਇਦਾਂ ਕਿ ਨਾਲ ਦਾ ਤੁਸੀਂ ਦੁਪੱਟਾ ਰੈਡੀ ਕਰਵਾ ਰਹੇ ਹੋ, ਉਸਨੂੰ ਫਿਨਿਸ਼ਿੰਗ ਪੱਟੀ ਤੁਸੀਂ ਅਲੱਗ ਕਲਰ ਦੀ ਦੇ ਦਿਓ, ਬਹੁਤ ਪਿਆਰਾ ਸੂਟ ਬਣੇਗਾ। ਲਓ ਜੀ, ਤੁਹਾਨੂੰ ਇੱਕ ਵਾਰੀ ਮੈਂ ਪੂਰੀ ਲੁੱਕ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ ਸੂਟ ਦੀ, ਕਿਸ ਤਰ੍ਹਾਂ ਰਹੇਗੀ ਪੂਰੀ ਲੁੱਕ ਆਪਣੇ ਸੂਟ ਦੀ। ਲਓ ਜੀ, ਇਸ ਤਰ੍ਹਾਂ ਰਹੇਗੀ ਪੂਰੇ ਸੂਟ ਦੀ ਲੁੱਕ। ਬਹੁਤ ਹੀ ਪਿਆਰਾ ਪੀਸ ਬਣਿਆ ਹੋਇਆ। ਇੱਕ ਵਾਰੀ ਫਿਰ ਨੇੜੇ ਤੋਂ ਜਿਹੜਾ ਵਰਕ ਹੈ ਨਾ ਤੁਸੀਂ ਘੇਰੇ ਦਾ ਉਹ ਚੈੱਕ ਕਰੋ, ਤੁਹਾਨੂੰ ਇੱਕ ਇੱਕ ਚੀਜ਼ ਪਤਾ ਚੱਲੇਗੀ ਕਿ ਕੀ ਕੁਝ ਆਪਾਂ ਨੇ ਵਰਕ ਦੇ ਵਿੱਚ ਜਿਹੜਾ ਮਟੀਰੀਅਲ ਐਡ ਔਨ ਕੀਤਾ ਹੋਇਆ। ਦੇਖੋ ਜੀ, ਤੁਸੀਂ ਆਊਟਿੰਗ ਚੈੱਕ ਕਰੋ, ਕਟਦਾਣੇ ਨਾਲ ਆਊਟਿੰਗ ਕੀਤੀ ਹੋਈ ਹੈ। ਕਟਦਾਣੇ ਨਾਲ ਆਊਟਿੰਗ ਕਰਨ ਤੋਂ ਬਾਅਦ ਵੀ ਕਿਤੇ ਆਪਾਂ ਨੇ ਜਰੀ ਦੀ ਜਿੱਥੇ ਆਊਟਿੰਗ ਸਾਨੂੰ ਚਾਹੀਦੀ ਸੀ ਉੱਥੇ ਆਪਾਂ ਜਰੀ ਦੀ ਕੀਤੀ ਹੋਈ। ਕੰਮ ਬਹੁਤ ਜ਼ਿਆਦਾ ਸਾਫ਼ ਸੁਥਰਾ ਹੈ ਜੀ। ਬੁਟੀਕ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਕੁਝ ਵੱਖਰਾ ਕਰਕੇ ਦਈਏ, ਕੁਝ ਡਿਫਰੈਂਟ ਕਰਕੇ ਦਈਏ, ਠੀਕ ਹੈ ਜੀ। ਤੇ ਬਾਕੀ ਆਪਾਂ ਹਮੇਸ਼ਾ ਤੁਹਾਡੀ ਪਸੰਦ ਦੇ ਅਕੋਰਡਿੰਗ ਹੀ ਕੰਮ ਕਰਾਂਗੇ, ਜੋ ਤੁਹਾਨੂੰ ਪਸੰਦ ਹੈ। ਲਓ ਜੀ, ਕਾਫੀ ਟਾਈਮ ਤੋਂ ਭੈਣਾਂ ਬਨਾਰਸੀ ਸੂਟਾਂ ਦੇ ਮਗਰ ਪਈਆਂ ਨੇ ਕਿ ਅਮਨ ਬਨਾਰਸੀ ਲੈ ਕੇ ਆਓ, ਤੁਸੀਂ ਕਾਫੀ ਟਾਈਮ ਪਹਿਲਾਂ ਲੈ ਕੇ ਆਏ ਸੀ। ਤੇ ਬਿਲਕੁਲ ਜੀ, ਆਪਾਂ ਐਡਵਾਂਸ ਦੇ ਵਿੱਚ ਹੀ ਕਲਰ ਮੰਗਵਾ ਕੇ ਰੱਖ ਲਏ ਨੇ, ਜੋ ਕਾਫੀ ਜ਼ਿਆਦਾ ਸਾਡੇ ਪਸੰਦ ਕੀਤੇ ਜਾ ਰਹੇ ਨੇ। ਲਓ ਜੀ, ਇਹ ਰਹੇਗਾ ਪਿਓਰ ਬਨਾਰਸੀ ਦੇ ਉੱਪਰ ਸੂਟ ਇਹ ਵਾਲਾ, ਠੀਕ ਹੈ। ਬਹੁਤ ਪਿਆਰਾ ਨੈਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ। ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ, ਇਸ ਤਰ੍ਹਾਂ ਇੱਕ ਇੱਕ ਚੀਜ਼ ਮੜ ਕੇ ਲਾਈ ਹੋਈ ਹੈ, ਇਦਾਂ ਨਹੀਂ ਹੈਗਾ ਵੀ ਕਿਤੇ ਮੋਤੀ ਕਿੱਧਰ ਫਿਰਦਾ, ਸਿੱਪੀ ਕਿੱਧਰ ਫਿਰਦੀ ਹੈ, ਹਨਾ। ਬਹੁਤ ਸੋਹਣਾ ਕੰਮ ਜਿਹੜਾ ਸਾਡਾ ਸਾਫ ਸੁਥਰਾ ਹੈ ਜੀ, ਤੁਸੀਂ ਦੇਖ ਸਕਦੇ ਹੋ।
ਪਿਓਰ ਬਨਾਰਸੀ ਦੇ ਉੱਪਰ ਆਪਾਂ ਰੈਡੀ ਕੀਤਾ। ਕਲਰ ਥੋੜੇ ਬਹੁਤੇ ਚੇਂਜ ਹੋ ਰਿਹਾ, ਬਟ ਇਹ ਕਲਰ ਬਹੁਤ ਹੀ ਪਿਆਰਾ ਰਾਣੀ ਸ਼ੇਡ ਹੈ ਜੀ। ਜਿਹੜੇ ਜਿਹੜੇ ਕਲਰ ਸਾਡੇ ਕੋਲ ਇਹਦੇ ਵਿੱਚ ਅਵੇਲੇਬਲ ਹੋਏ, ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ, ਠੀਕ ਹੈ। ਦੇਖੋ ਇਸ ਤਰ੍ਹਾਂ ਪੀਸ ਦੂਰ ਤੋਂ ਦੇਖਿਓ, ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਔਰ ਮੇਨ ਗੱਲ ਇਹ ਹੈ ਕਿ ਬਹੁਤ ਜ਼ਿਆਦਾ ਸੌਫਟ ਹੈ। ਅਗਰ ਮੈਂ ਪਿਓਰ ਦੀ ਗੱਲ ਕਰਾਂ ਤਾਂ ਪਿਓਰ ਦਾ ਮਤਲਬ ਇਹੀ ਹੁੰਦਾ ਕਿ ਫੈਬਰਿਕ ਸੌਫਟ ਹੋਵੇ, ਅੱਛੀ ਕੁਆਲਿਟੀ ਦਾ ਹੋਵੇ, ਠੀਕ ਹੈ ਜੀ। ਬਹੁਤ ਸੋਹਣਾ ਸੌਫਟ ਫੈਬਰਿਕ ਹੈ। ਇਸ ਤਰ੍ਹਾਂ ਆਪਾਂ ਟਿਸ਼ੂ ਪੇਸਟਿੰਗ ਜਿਹੜੀ ਕੀਤੀ ਹੋਈ ਹੈ ਪੂਰੇ ਸੂਟ ਨੂੰ। ਤੁਸੀਂ ਅਗਰ ਲਾਈਕ ਕਰਦੇ ਤੁਸੀਂ ਕਰਵਾ ਸਕਦੇ ਹੋ। ਮੈਂ ਕਹੂੰਗੀ ਕਿ ਅਗਰ ਤੁਸੀਂ ਪਾਰਟੀ ਫੰਕਸ਼ਨ ਲਈ ਸੂਟ ਰੈਡੀ ਕਰਵਾ ਰਹੇ ਹੋ ਤਾਂ ਫਿਨਿਸ਼ਿੰਗ ਪੱਟੀ ਜ਼ਰੂਰ ਆਪਣੇ ਸੂਟ ਦੇ ਉੱਪਰ ਲਗਵਾਓ, ਉਹਨਾਂ ਸੂਟ ਦੀ ਗ੍ਰੇਸ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ। ਤੇ ਇਸ ਤਰ੍ਹਾਂ ਆਪਣੀ ਬਾਟਮ ਦੇ ਉੱਪਰ ਕੰਮ ਹੈ ਜੀ, ਬਹੁਤ ਪਿਆਰਾ ਬਾਟਮ ਦੇ ਉੱਪਰ ਕੰਮ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਉੱਪਰ ਤੱਕ ਆਪਾਂ ਮੋਤੀ ਨਾਲ ਜਿਹੜਾ ਕੰਮ ਹੈ ਉਹ ਕੀਤਾ ਹੋਇਆ। ਪਿਓਰ ਕਰੇਪ ਦੀ ਸਲਵਾਰ ਰਹੇਗੀ ਜੀ ਨਾਲ। ਬਹੁਤ ਹੀ ਲਾਈਟ weight ਹੈ। ਹੁਣ ਤੇ ਕਈ ਵਾਰ ਮੈਸੇਜ ਮੈਨੂੰ WhatsApp ਤੇ ਆਉਣਗੇ ਕਿ ਅਮਨ ਇਹਦਾ ਜਿੱਦਾਂ ਵਿੱਚ ਇਹਦੇ ਤੰਦ ਕੋਈ ਇਦਾਂ ਦੀ ਚੁੱਭਦੀ ਤਾਂ ਨਹੀਂ? ਨਹੀਂ ਜੀ, ਬਿਲਕੁਲ ਜੀ, ਇਦਾਂ ਕਦੀ ਵੀ ਨਹੀਂ ਹੋਊਗਾ, ਕਿਉਂਕਿ ਇਹ ਪਿਓਰ ਦੇ ਵਿੱਚ ਫੈਬਰਿਕ ਹੈ, ਤਾਂ ਕੋਈ ਤੁਹਾਨੂੰ ਇਦਾਂ ਦੀ ਪਰੇਸ਼ਾਨੀ ਨਹੀਂ ਹੋਏਗੀ ਜੋ ਤੁਹਾਨੂੰ ਵੀ ਇਹ ਤੰਦ ਜਿਹੜੀ ਚੁੱਭੇਗੀ। ਤੇ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਇਸ ਤਰ੍ਹਾਂ ਦੁਪੱਟੇ ਨੂੰ ਆਪਾਂ ਨੇ ਦੋਨੋਂ ਸਾਈਡ ਲੈਸ਼ ਜਿਹੜੀ ਐਡ ਔਨ ਕੀਤੀ ਹੋਈ, ਕਿਉਂਕਿ ਇਸ ਸਾਈਡ ਆਪਣੇ ਬਾਰਡਰ ਬਣਿਆ ਹੋਇਆ। ਅਗਰ ਤੁਸੀਂ ਲੈਸ਼ ਐਡ ਕਰਾਉਣਾ ਚਾਹੁੰਦੇ ਤੁਸੀਂ ਕਰਵਾ ਸਕਦੇ ਹੋ, ਅਗਰ ਤੁਸੀਂ ਨਹੀਂ ਕਰਵਾਉਣਾ ਚਾਹੁੰਦੇ ਤੁਸੀਂ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਬਹੁਤ ਪਿਆਰਾ ਬਾਰਡਰ ਆਪਣੇ ਜਿਹੜਾ ਬਣਿਆ ਹੋਇਆ ਦੋਨੋਂ ਸਾਈਡ ਤੇ, ਠੀਕ ਹੈ ਜੀ। ਕਿਉਂਕਿ ਸਿਰ ਦੇ ਉੱਪਰ ਲੈਣੀ ਵੀ ਈਜ਼ੀ ਰਹੇਗੀ ਔਰ ਬਾਰਡਰ ਜਿਹੜਾ ਬਹੁਤ ਪਿਆਰਾ ਲੱਗੇਗਾ। ਬਹੁਤ ਹੀ ਸੋਹਣਾ ਜਿਹਾ ਕਲਰ ਹੈ ਜੀ, ਰਾਣੀ ਸ਼ੇਡ ਹੈ ਇਹ। ਜਿਹੜੇ ਜਿਹੜੇ ਕਲਰ ਇਹਦੇ ਵਿੱਚ ਅਵੇਲੇਬਲ ਨੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਪੀਸ ਇੱਕ ਵਾਰੀ ਦੁਬਾਰਾ ਚੈੱਕ ਕਰ ਲਓ। ਨੈਕ ਬਣਿਆ ਹੋਇਆ ਜੀ, ਬਾਹਾਂ ਬਣੀਆਂ ਹੋਈਆਂ ਨੇ, ਘੇਰਾ ਬਣਿਆ ਹੋਇਆ ਔਰ ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ। ਦੂਰ ਤੋਂ ਵੀ ਚੈੱਕ ਕਰੋ ਔਰ ਨੇੜੇ ਤੋਂ ਵੀ ਚੈੱਕ ਕਰਿਓ। ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਜੋ ਵੀ ਕਲਰ ਅਵੇਲੇਬਲ ਨੇ ਮੈਂ ਤੁਹਾਡੇ ਨਾਲ ਉਹ ਸਾਰੇ ਸ਼ੇਅਰ ਕਰਦੀ ਹਾਂ। ਉਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਹੋਇਆ, ਬਟ ਉਹਦਾ ਜਿਹੜਾ ਪ੍ਰਾਈਸ ਮੈਂ ਸ਼ੋਅ ਕਰੂੰਗੀ ਪਿਓਰ ਬਨਾਰਸੀ ਸੂਟ ਦਾ ਵਿਦਆਊਟ ਵਰਕ ਕਰੂੰਗੀ, ਠੀਕ ਹੈ ਜੀ। ਅਗਰ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਤੁਸੀਂ ਵਰਕ ਕਰਵਾ ਲਿਓ, ਅਗਰ ਤੁਸੀਂ ਨਹੀਂ ਕਰਵਾਉਣਾ ਚਾਹੁੰਦੇ ਤੁਸੀਂ ਵਿਦਆਊਟ ਵਰਕ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਇਹ ਦੋਨੇ ਸੂਟ ਇੱਕ ਹੀ ਭੈਣ ਦੇ ਨੇ, ਇਸ ਕਰਕੇ ਆਪਾਂ ਨੇ ਥੋੜਾ ਜਿਹੜਾ ਨੈਕ ਡਿਜ਼ਾਈਨ ਉਹ ਚੇਂਜ ਕੀਤਾ, ਤੁਸੀਂ ਦੇਖ ਸਕਦੇ ਹੋ। ਇਸ ਦੇ ਉੱਪਰ ਵੀ ਬੜਾ ਹੀ ਸੋਹਣਾ ਸਿੰਪਲ ਸੋਬਰ ਜਿਹਾ ਕੰਮ ਹੈ, ਜ਼ਿਆਦਾ ਆਪਾਂ ਨੇ ਦਬਕਾ ਐਡ ਕੀਤਾ ਹੋਇਆ। ਤੁਸੀਂ ਦੇਖੋ ਬਹੁਤ ਸੋਹਣਾ ਵੀ ਨੈਕ ਬਣਿਆ ਹੋਇਆ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ।
ਇਸ ਤਰ੍ਹਾਂ। ਔਰ ਪੂਰੀ ਸ਼ਰਟ ਦੇ ਵਿੱਚ ਬੜਾ ਹੀ ਸੋਹਣਾ ਛੋਟਾ ਛੋਟਾ ਜਿਹਾ ਕੰਮ ਜਿਹੜਾ ਕੀਤਾ ਹੋਇਆ ਆ, ਜਿੱਦਾਂ ਆਪਾਂ ਕਹਿੰਦੇ ਕਿ ਹਾਈਲਾਈਟ ਜਿਹਾ ਕੀਤਾ ਹੋਇਆ ਬੂਟੀਆਂ ਨੂੰ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਬੜਾ ਹੀ ਪਿਆਰਾ ਜਿਹਾ ਕੰਮ ਜਿਹੜਾ ਘੇਰੇ ਦੇ ਉੱਪਰ ਕੀਤਾ ਹੈ ਜੀ। ਤੁਸੀਂ ਅਗਰ ਨੈਕ ਇਹਦਾ ਤੁਹਾਨੂੰ ਕੰਮ ਪਸੰਦ ਹੈ, ਨੈਕ ਨਹੀਂ ਪਸੰਦ ਜਾਂ ਘੇਰਾ ਨਹੀਂ ਪਸੰਦ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਤੁਸੀਂ ਕਰਵਾ ਸਕਦੇ ਹੋ। ਇਹ ਕਲਰ ਬੜਾ ਹੀ ਪਿਆਰਾ ਜਿਹਾ, ਅਗਰ ਮੈਂ ਗੱਲ ਕਰਾਂ ਕਿ ਰਸਟ ਮਹਿਰੂਨ ਜਿਹਾ ਕਲਰ ਆਉਂਦਾ, ਠੀਕ ਹੈ। ਕਈ ਵਾਰ ਵੀਡੀਓ ਦੇ ਵਿੱਚ ਕਲਰ ਜਿਹੜਾ ਸਹੀ ਨਹੀਂ ਆਉਂਦਾ ਹੈਗਾ, ਕਲਰ ਥੋੜਾ ਬਹੁਤਾ ਚੇਂਜ ਹੁੰਦਾ, ਜ਼ਿਆਦਾ ਨਹੀਂ, ਠੀਕ ਹੈ। ਬਟ ਜੋ ਵੀ ਕਲਰ ਨੇ ਬੜੇ ਹੀ ਪਿਆਰੇ ਜੇ ਸੋਬਰ ਜੇ ਕਲਰ ਨੇ, ਇਦਾਂ ਨਹੀਂ ਹੈਗਾ ਕਿ ਜ਼ਿਆਦਾ ਕੋਈ ਡਾਰਕ ਨੇ ਜਾਂ ਜ਼ਿਆਦਾ ਲਾਈਟ ਨੇ। ਲਓ ਜੀ, ਇਹ ਸਲਵਾਰ ਆਪਾਂ ਨੇ ਬਿਲਕੁਲ ਪਲੇਨ ਰੱਖੀ ਹੈ ਕਿਉਂਕਿ ਇੱਕ ਸਲਵਾਰ ਭੈਣ ਦੀ ਆਪਾਂ ਨੇ ਵਰਕ ਵਾਲੀ ਕਰਤੀ, ਬਟ ਦੂਜੇ ਤੇ ਨਹੀਂ ਕੀਤਾ ਹੈਗਾ, ਕਿਉਂਕਿ ਫਿਰ ਸਾਰੇ ਸੇਮ ਜਿਹੇ ਡਿਜ਼ਾਈਨ ਹੋ ਜਾਂਦੇ ਨੇ ਕਿ ਦੋਨੋਂ ਸਲਵਾਰਾਂ ਦੇ ਉੱਪਰ ਵਰਕ। ਕਈ ਵਾਰ ਆਪਾਂ ਥੋੜਾ ਜਿਹਾ ਲਾਈਟ 'ਚ ਜਾਣਾ ਚਾਹੁੰਦੇ ਹਾਂ ਵੀ ਥੋੜਾ ਜਿਹਾ ਹਲਕੇ ਵਰਕ ਵਾਲਾ ਸੂਟ ਵੇਅਰ ਕਰੀਏ, ਹਨਾ। ਤੇ ਜਦੋਂ ਆਪਾਂ ਸੇਮ ਜਿਹੀ ਵਰਕ ਵੇਅਰ ਕਰੀ ਜਾਵਾਂਗੇ ਵਾਰ-ਵਾਰ ਤਾਂ ਉਨੀ ਵਧੀਆ ਲੁੱਕ ਨਹੀਂ ਆਉਂਦੀ, ਸੇਮ ਜਿਹੀ ਲੁੱਕ ਰਹਿੰਦੀ ਹੈ ਆਪਣੀ। ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਰਸਟ ਮਹਿਰੂਨ ਜਿਹਾ ਕਲਰ ਹੈ, ਬਹੁਤ ਪਿਆਰਾ ਹੈ, ਠੀਕ ਹੈ ਜੀ। ਤੇ ਇਹ ਰਹੇਗਾ ਨਾਲ ਦੁਪੱਟਾ। ਅਗਰ ਤੁਹਾਨੂੰ ਇਹ ਦੁਪੱਟੇ ਨਹੀਂ ਪਸੰਦ ਹੈਗੇ ਨਾ, ਕਈ ਵਾਰ ਭੈਣਾਂ ਕਹਿੰਦੀਆਂ ਕਿ ਸਾਨੂੰ ਇਹ ਦੁਪੱਟਾ ਨਹੀਂ ਪਸੰਦ ਅਮਨ, ਤੁਸੀਂ ਦੁਪੱਟਾ ਦੂਸਰਾ ਐਡ ਆਨ ਕਰ ਦਿਓ। ਬਿਲਕੁਲ ਜੀ, ਬਟ ਤੁਹਾਨੂੰ ਉਹਦੇ ਜਿਹੜਾ ਐਕਸਟਰਾ ਚਾਰਜਸ ਉਹ ਪੇ ਕਰਨੇ ਪੈਣਗੇ। ਦੁਪੱਟਾ ਤੁਸੀਂ ਅਲੱਗ ਤੋਂ ਜਿਹੜਾ ਹੋਰ ਲਗਵਾ ਸਕਦੇ ਹੋ, ਜੋ ਤੁਸੀਂ ਇੱਦਾਂ ਪਲੇਨ ਲੈ ਕੇ ਉਹਨੂੰ ਫਿਨਿਸ਼ਿੰਗ ਪੱਟੀ ਲਗਵਾਉਣੀ ਹੈ ਜਾਂ ਤੁਸੀਂ ਲੈਸ਼ ਜਿਹੜੀ ਨਾਲ ਐਡ ਆਨ ਕਰਵਾਉਣੀ ਹੈ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਦੁਪੱਟਾ ਜਿਹੜਾ ਰੈਡੀ ਕਰਕੇ ਦੇ ਦਾਂਗੇ, ਠੀਕ ਹੈ ਜੀ। ਹੁਣ ਜਿਹੜੇ ਇਹਦੇ ਵਿੱਚ ਕਲਰ ਅਵੇਲੇਬਲ ਨੇ ਉਹ ਆਪਾਂ ਤੁਹਾਡੇ ਨਾਲ ਸਾਰੇ ਸ਼ੇਅਰ ਕਰਦੇ ਹਾਂ। ਉਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਹੈ ਹਨਾ, ਤੇ ਅਗਰ ਤੁਸੀਂ ਵਰਕ ਨਹੀਂ ਕਰਵਾਉਣਾ ਚਾਹੁੰਦੇ, ਤੁਸੀਂ ਵਿਦਆਊਟ ਵਰਕ ਵੀ ਉਹ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਉਸ ਦਾ ਪ੍ਰਾਈਸ ਆਪਾਂ ਨਾਲ ਹੀ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਕਰਾਂਗੇ। ਤੇ ਮੈਂ ਪਹਿਲਾਂ ਹੀ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਬਿਲਕੁਲ ਪਿਓਰ ਬਨਾਰਸੀ ਦਾ ਫੈਬਰਿਕ ਹੈ, ਕੋਈ ਸੈਮੀ ਨਹੀਂ ਹੈਗੀ, ਠੀਕ ਹੈ ਜੀ। ਜਿਹੜੀਆਂ ਭੈਣਾਂ ਨੇ ਸਾਡੇ ਤੋਂ ਬਾਏ ਕੀਤੇ ਨੇ ਉਹਨਾਂ ਨੂੰ ਪਤਾ ਹੈ, ਕਿਉਂਕਿ ਦੇਖੋ ਪਿਓਰ ਤੇ ਸੈਮੀ ਦੇ ਵਿੱਚ ਸਭ ਨੂੰ ਪਤਾ ਲੱਗ ਜਾਂਦਾ। ਹੁਣ ਤੁਸੀਂ ਦੇਖੋ ਇਹ ਬਹੁਤ ਜ਼ਿਆਦਾ ਸੌਫਟ ਹੈ, ਬਿਲਕੁਲ ਲਾਈਟ weight ਹੈ, ਦੇਖੋ ਬਿਲਕੁਲ ਲਾਈਟ weight, ਇੱਕ ਦੁਪੱਟੇ ਦੇ weight ਜਿੰਨਾ ਕੱਪੜਾ ਹੈ। ਆ ਤੁਹਾਨੂੰ ਪਤਾ ਹੀ ਸਟਿਚਿੰਗ ਜਦੋਂ ਆਪਾਂ ਕਰਦੇ ਹਾਂ ਜੀ, ਟਾਪਟਾ ਵਗੈਰਾ ਸਾਨੂੰ ਐਡ ਆਨ ਕਰਨਾ ਪੈਂਦਾ, ਉਹਦੇ ਨਾਲ ਥੋੜਾ weight ਫਿਰ ਵੱਧ ਜਾਂਦਾ ਹੈ। ਤੇ ਲਓ ਜੀ, ਹੁਣ ਆਪਾਂ ਕਲਰ ਦਿਖਾਉਂਦੇ ਹਾਂ ਤੁਹਾਨੂੰ। ਪਹਿਲਾ ਕਲਰ ਰਹੇਗਾ ਜੀ ਇਹ ਵਾਲਾ, ਬਹੁਤ ਪਿਆਰਾ ਕਲਰ ਹੈ ਜੀ। ਵੈਸੇ ਮੈਂ ਜ਼ਿਆਦਾ ਨਹੀਂ ਖੋਲ ਕੇ ਦਿਖਾਉਂਗੀ, ਥੋੜਾ ਜਿਹਾ ਦਿਖਾਵਾਂਗੇ ਆਪਾਂ ਖੋਲ ਕੇ, ਪਰ ਜ਼ਿਆਦਾ ਖੁੱਲ ਜਾਂਦਾ ਜੀ। ਇਹ ਬੂਟੀਆਂ ਇਸ ਤਰ੍ਹਾਂ ਬਣਨਗੀਆਂ, ਨਾਲ ਪਲੇਨ ਬਾਟਮ ਰਹੇਗੀ ਔਰ ਨਾਲ ਇਹ ਵਾਲਾ ਦੁਪੱਟਾ ਰਹੇਗਾ। ਪਹਿਲਾ colour, second colour mustard colour, ਠੀਕ ਹੈ ਜੀ, ਬਹੁਤ ਪਿਆਰਾ ਹੈ ਵੀ। ਇਹ ਸਿਰਫ ਡਿਜ਼ਾਈਨ ਸੇਮ ਹੈ, ਕਲਰ ਦਾ ਫਰਕ ਹੈ ਜੀ।
ਔਰ ਇਹ ਨਾ ਫਰੋਜ਼ੀ ਕਲਰ ਹੈ, ਥੋੜਾ ਕੈਮਰੇ ਵਿੱਚ ਕਲਰ ਚੇਂਜ ਹੋ ਰਹੇ ਨੇ। ਕਲਰ ਬਹੁਤ ਪਿਆਰੇ ਨੇ ਸਾਰੇ ਹੀ। ਆਪਾਂ ਉਹੀ ਕਲਰ ਮੰਗਵਾਏ ਨੇ ਜੋ ਸਾਡੇ ਰਿਪੀਟ ਤੇ ਆ ਰਹੇ ਨੇ ਜੀ। ਇਹ ਵੀ ਕਲਰ ਜਿਹੜਾ ਤੁਹਾਨੂੰ ਪਹਿਲਾਂ ਸੂਟ ਦਿਖਾਇਆ ਮੈਂ, ਲਾਸਟ ਤੇ ਵਰਕ ਹੋਇਆ, ਇਹ ਉਹ ਵਾਲਾ ਕਲਰ ਹੀ, ਸੇਮ ਹੀ ਕਲਰ ਹੈ ਜੀ ਉਹ ਵਾਲਾ। ਮਹਿਰੂਨ ਜੀ ਟੱਚ ਤੇ ਹੈ ਥੋੜਾ ਜਿਹਾ ਇਹ, ਠੀਕ ਹੈ। ਲਓ, ਇਹ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਰਾਣੀ ਸ਼ੇਡ, ਉਹਦੇ ਵਿੱਚ ਇਹ ਬਹੁਤ ਹੀ ਪਿਆਰਾ ਜਿਹਾ ਮਜ਼ੰਟਾ ਕਲਰ ਹੈ, ਬੜਾ ਹੀ ਪਿਆਰਾ। ਜਿਵੇਂ ਤੁਹਾਨੂੰ ਪਤਾ ਹੈ ਕਿ ਹੁਣ ਅੱਗੇ ਮੈਰਿਜ ਫੰਕਸ਼ਨ ਸਾਰੇ ਸ਼ੁਰੂ ਹੀ ਨੇ ਤਕਰੀਬਨ ਕਾਫੀ ਟਾਈਮ ਤੋਂ, ਤੁਸੀਂ ਇਸ ਦੇ ਉੱਪਰ ਵਰਕ ਕਰਵਾਓ ਕਿਉਂਕਿ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਬਨਾਰਸੀ ਦੇ ਉੱਪਰ ਵਰਕ। ਕਾਫੀ ਸਾਰੇ ਸੂਟ ਵਰਕ ਹੋ ਰਹੇ ਨੇ ਹੋਰ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਤੁਹਾਨੂੰ ਪਤਾ ਹੈ ਕਿ ਜਿਹੜੇ ਜਿਹੜੇ ਕਲਰ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ, ਉਹ ਜ਼ਿਆਦਾ ਰਿਪੀਟ ਤੇ ਮੰਗਵਾਏ ਜਾ ਰਹੇ ਨੇ। ਹੁਣ ਤੁਸੀਂ ਦੇਖੋ, ਇਹ ਵੀ ਕਲਰ ਅਸੀਂ ਦੋ ਪੀਸ ਮੰਗਵਾਏ ਨੇ, ਇਹਦੇ ਨਾਲ ਦੇ ਵੀ ਦੋ ਪੀਸ ਨੇ ਔਰ ਇਹਦੇ ਨਾਲ ਦੇ ਚਾਰ ਨੇ ਔਰ ਇਹਦੇ ਨਾਲ ਦੇ ਵੀ ਚਾਰ ਨੇ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਉੱਪਰ ਜਿਹੜਾ ਪ੍ਰਾਈਸ ਇਹਨਾਂ ਦਾ ਸ਼ੋ ਹੋ ਰਿਹਾ ਜੀ, ਵਿਦਆਊਟ ਵਰਕ ਹੋ ਰਿਹਾ, ਠੀਕ ਹੈ। ਪਲੀਜ਼ ਭੈਣੇ ਅਲੱਗ ਤੋਂ ਨਾ ਪੁੱਛਿਓ, ਕਿਉਂਕਿ ਦੇਖੋ ਤੁਸੀਂ ਵੀ ਆਪਣਾ ਟਾਈਮ ਕੱਢਦੇ ਹੋ, ਸਾਨੂੰ ਮੈਸੇਜ ਕਰਦੇ ਹੋ, ਕਈ ਵਾਰ ਅਸੀਂ ਟਾਈਮ ਤੇ ਰਿਪਲਾਈ ਨਹੀਂ ਕਰ ਪਾਉਂਦੇ ਹੈਗੇ, ਤਾਂ ਫਿਰ ਭੈਣਾਂ ਕਹਿੰਦੇ ਵੀ ਤੁਸੀਂ ਸਾਨੂੰ ਦੱਸਿਆ ਨਹੀਂ ਹੈਗਾ ਟਾਈਮ ਤੇ। ਇਸ ਕਰਕੇ ਪ੍ਰਾਈਸ ਜਿਹੜਾ ਸ਼ੋ ਹੋ ਰਿਹਾ ਵਿਦਆਊਟ ਵਰਕ ਹੋ ਰਿਹਾ, ਵਿਦਆਊਟ ਸਟਿਚਿੰਗ ਹੋ ਰਿਹਾ, ਠੀਕ ਹੈ। ਅਗਰ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਕੋਈ ਵੀ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ, ਉਹ ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋ, ਆਪਾਂ ਸੇਮ ਡਿਜ਼ਾਈਨ ਜਿਹੜਾ ਤੁਹਾਨੂੰ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਤੇ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕਿਹੜਾ ਡਿਜ਼ਾਈਨ ਜ਼ਿਆਦਾ ਵਧੀਆ ਲੱਗਿਆ, ਉਹ ਵੀ ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਸਾਰੇ ਕਲਰ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਜਿਹੜਾ ਜਿਹੜਾ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਆਪਣਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਇਕਿਆਸੀ ਚਾਰ ਬਾਹਠ ਦਸ ਪੰਜ ਸੌ ਇੱਕੀ ਆਪਣਾ WhatsApp number ਹੈ। ਕਾਫੀ ਭੈਣਾਂ ਦੇ ਮੈਸੇਜ ਆਉਂਦਾ ਹੈ ਕਿ ਅਸੀਂ ਤੁਹਾਨੂੰ ਦੂਸਰੀ ਤਰ੍ਹਾਂ ਸਿੰਪਲ ਕਾਲ ਕਰ ਰਹੇ ਸੀ, ਤੁਹਾਡੀ ਸਿੰਪਲ ਕਾਲ ਜਿਹੜੀ ਨਹੀਂ ਲੱਗਦੀ ਹੈਗੀ। ਨਹੀਂ ਜੀ, ਆਪਣੇ WhatsApp ਕਾਲ ਹੀ ਲੱਗਦੀ ਹੈ, ਠੀਕ ਹੈ। ਇਸ ਕਰਕੇ ਤੁਸੀਂ ਜਦੋਂ ਵੀ ਨੰਬਰ ਮੇਰਾ ਐਡ ਔਨ ਕਰਦੇ ਹੋ, ਤਾਂ ਆ ਕੇ ਮੈਨੂੰ WhatsApp ਤੇ ਸਰਚ ਕਰੋ। WhatsApp ਆਪਣੇ ਨੰਬਰ ਤੇ ਹਮੇਸ਼ਾ ਹੀ ਆਪਾਂ ਆਨਲਾਈਨ ਰਹਿੰਦੇ ਆ। ਤੇ ਜਦਕਿ ਜਿਹੜਾ ਕਾਲ ਦਾ ਟਾਈਮ ਉਹ ਹੈਗਾ ਜੀ ਸ਼ਾਮ ਨੂੰ ਸਾਢੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਬਾਰਾਂ ਵਜੇ ਤੱਕ। ਪਲੀਜ਼ ਉਸ ਤੋਂ ਬਾਅਦ ਕਾਲ ਨਾ ਕਰਿਆ ਕਰੋ, ਕਿਉਂਕਿ ਉਸ ਤੋਂ ਬਾਅਦ ਮੈਂ ਫੋਨ ਦੀ ਜਿਹੜੀ ਰਿੰਗ ਹੈ ਉਹ ਆਫ ਕਰ ਦੇਣੀ ਹੈ, ਜਾਂ ਆਪਣਾ ਨੈਟਵਰਕ ਜਿਹੜਾ ਆਪਾਂ ਨੈਟ ਜਿਹੜਾ ਉਹ ਆਫ ਕਰ ਦਿੰਦੇ ਆ, ਠੀਕ ਹੈ। ਕਿਉਂਕਿ ਤੁਹਾਨੂੰ ਪਤਾ ਹੈ ਰੈਸਟ ਵੀ ਜ਼ਰੂਰੀ ਹੈ, ਬਟ ਜਿੰਨਾ ਵੀ ਆਪਾਂ ਵੱਧ ਤੋਂ ਵੱਧ ਰਿਪਲਾਈ ਕਰ ਸਕਦੇ ਆ ਜ਼ਰੂਰ ਕਰਦੇ ਆ। ਕਈ ਵਾਰ ਕਈ ਇੰਨਾ ਕੁ ਜ਼ਿਆਦਾ ਬਿਜ਼ੀ ਹੁੰਨੇ ਆ ਕਿ ਟਾਈਮ ਜਿਹੜਾ ਨਹੀਂ ਦਿੱਤਾ ਜਾਂਦਾ ਹੈਗਾ, ਬਟ ਜਦੋਂ ਵੀ ਟਾਈਮ ਮਿਲਦਾ ਜ਼ਰੂਰ ਸਾਰੇ ਮੈਸੇਜ ਦਾ ਰਿਪਲਾਈ ਕਰਦੇ ਆ। ਤੇ ਉਮੀਦ ਹੈ ਕਿ ਤੁਹਾਨੂੰ ਜਿਹੜੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।